ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਦੇ ਟਾਈਮ ਵਿੱਚ ਸਭ ਤੋਂ ਵੱਧ ਕੀ ਚੀਜ਼ ਚੱਲ ਰਹੀ ਆ? ਵਹਿਮ ਭਰਮ। ਹੁਣ ਲੋਕ ਹਰ ਇੱਕ ਛੋਟੀ ਮੋਟੀ ਗੱਲ ਤੇ ਵਹਿਮ ਭਰਮ ਕਰਨ ਲੱਗ ਗਏ ਹੈਗੇ। ਇੱਦਾਂ ਹੀ ਰਾਤ ਨੂੰ ਸੌਣ ਦੇ ਸਮੇਂ ਕਈ ਲੋਕ ਕਹਿ ਦਿੰਦੇ ਆ ਇਹ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਇਹ ਚੀਜ਼ਾਂ ਕੋਈ ਸੱਚ ਨਹੀਂ ਆ, ਸਿਰਫ ਵਹਿਮ ਭਰਮ ਹੀ ਆ। ਆਓ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਉਹ ਕਿਹੜੀਆਂ ਗੱਲਾਂ ਨੇ। ਕਹਿ ਦਿੰਦੇ ਆ ਕਿ ਸਾਡੇ ਮੰਜੇ ਦੇ ਕੋਲ ਦਵਾਈਆਂ ਨਹੀਂ ਹੋਣੀਆਂ ਚਾਹੀਦੀਆਂ, ਸ਼ੀਸ਼ਾ ਨਹੀਂ ਲੱਗਿਆ ਹੋਣਾ ਚਾਹੀਦਾ ਵੀ ਆਪਾਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖੀਏ ਰਾਤ ਨੂੰ। ਕਹਿੰਦੇ ਆ ਵੀ ਗੁਰਬਾਣੀ ਬਾਣੀ ਨਾਲ ਸੰਬੰਧਿਤ ਚੀਜ਼ਾਂ ਉਹ ਨਹੀਂ ਹੋਣੀਆਂ ਚਾਹੀਦੀਆਂ। ਆ ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿ ਦਿੰਦੇ ਆ ਕਿ ਆਪਣੇ ਸਿਰਹਾਣੇ ਗਲਾਸ 'ਚ ਪਾ ਕੇ ਪਾਣੀ ਰੱਖ ਲਓ, ਇਹਦੇ ਨਾਲ ਭੂਤ ਪ੍ਰੇਤ ਨਹੀਂ ਨੇੜੇ ਆਉਂਦੇ। ਇਹ ਸਤਿਗੁਰ ਨੇ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਵਰਜਿਆ ਸਾਧ ਸੰਗਤ ਜੀ। ਪਰ ਸਾਧ ਸੰਗਤ ਜੀ, ਸਤਿਗੁਰ ਇਹ ਕਹਿੰਦਾ ਕਿ ਆਪਣੀ ਸੋਚ ਨੂੰ ਵਹਿਮਾਂ ਭਰਮਾਂ ਤੋਂ ਆਜ਼ਾਦ ਕਰਦੇ ਆ, ਆਪਣੀ ਸੋਚ ਨੂੰ ਵਹਿਮਾਂ ਭਰਮਾਂ ਤੋਂ ਪਾਸੇ ਕਰਦੇ। ਉਹ ਕਹਿੰਦੇ ਜਦੋਂ ਤੇਰੀ ਸੋਚ ਇਹਨਾਂ ਵਹਿਮਾਂ ਭਰਮਾਂ ਤੋਂ ਆਜ਼ਾਦ ਹੋ ਗਈ, ਉਦੋਂ ਤੂੰ ਵੀ ਇਹਨਾਂ ਵਹਿਮ ਭਰਮਾਂ ਚੋਂ ਜਦੋਂ ਨਿਕਲ ਗਿਆ, ਤੂੰ ਵੀ ਆਜ਼ਾਦ ਹੋ ਜਾਏਗਾ। ਸਾਧ ਸੰਗਤ ਜੀ, ਜਦੋਂ ਅਸੀਂ ਰਾਤ ਨੂੰ ਸੌਣ ਲੱਗੇ ਨਾ, ਸਾਧ ਸੰਗਤ ਜੀ, ਜਦੋਂ ਅਸੀਂ ਰਾਤ ਨੂੰ ਸੌਣ ਲੱਗੇ ਨਾ, ਜਦੋਂ ਪ੍ਰਸ਼ਾਦਾ ਪਾਣੀ ਛਕ ਲਿਆ, ਤੁਸੀਂ ਬਿਲਕੁਲ ਫ੍ਰੀ ਹੋ ਗਏ, ਤੁਸੀਂ ਆਪਣੇ ਬਿਸਤਰੇ ਵਿੱਚ ਲੇਟ ਗਏ, ਤਾਂ ਤੁਸੀਂ ਦੋਨੇ ਹੱਥ ਜੋੜ ਕੇ ਅੱਖਾਂ ਮੀਟ ਕੇ ਪ੍ਰਭੂ ਦਾ ਸ਼ੁਕਰਾਨਾ ਕਰਨਾ ਕਿ ਪ੍ਰਭੂ, ਤੇਰੇ ਓਟ ਆਸਰੇ ਨਾਲ ਮੇਰਾ ਅੱਜ ਦਾ ਦਿਨ ਬਹੁਤ ਵਧੀਆ ਲੰਘਿਆ, ਮੈਂ ਸਾਰਾ ਦਿਨ ਬਹੁਤ ਵਧੀਆ ਕੰਮਕਾਰ ਕੀਤੇ, ਖੁਸ਼ ਵੀ ਰਿਹਾ, ਦੁਖੀ ਵੀ ਰਿਹਾ, ਪਰ ਜਿਵੇਂ ਦਾ ਵੀ ਅੱਜ ਦਿਨ ਚੜ੍ਹਿਆ ਸੀ, ਪਰਮਾਤਮਾ ਤੁਹਾਡਾ ਸ਼ੁਕਰਾਨਾ, ਤੁਹਾਡਾ ਕੋਟੀ ਕੋਟੀ ਧੰਨਵਾਦ ਆ ਵੀ ਮੈਂ ਆਪਣੇ ਸਵੇਰੇ ਉੱਠਣ ਸਾਰ ਰੋਟੀ ਪਾਣੀ ਖਾਧਾ ਤੇ ਰਾਤ ਨੂੰ ਸੌਣ ਸਮੇਂ ਰੋਟੀ ਪਾਣੀ ਖਾ ਕੇ ਆਪਦਾ ਆਰਾਮ ਨਾਲ ਸੌ ਰਿਹਾ ਵਾਂ ਜਾਂ ਸੌ ਰਹੀ ਹਾਂ। ਅਗਲਾ ਦਿਨ ਵੀ ਸੁੱਖਾਂ ਸੁੱਖ ਦਾ ਹੀ ਚੜ੍ਹਾਈ। ਇਹ ਨਾ ਸੋਚਿਓ, ਇਹ ਨਾ ਤੁਸੀਂ ਇਹ ਕਿਉਂ ਜਦੋਂ ਤੁਸੀਂ ਇਹ ਜਾਪ ਕਰਦੇ ਹੋਏ ਵੀ ਸਾਨੂੰ ਅਗਲੇ ਦਿਨ ਜੇ ਗੱਡੀ ਦਵਾ ਦੀ ਜਾਂ ਐਂ ਕਰਦੀ, ਸਾਡਾ ਆਹ ਕੰਮ ਕਰਦੀ ਜਾਂ ਆਹ ਕੰਮ ਕਰਦੀ, ਇੱਦਾਂ ਦਾ ਤੁਸੀਂ ਨਹੀਂ ਕਹਿਣਾ ਪਰਮਾਤਮਾ ਨੂੰ। ਸਿਰਫ ਤੁਸੀਂ ਉਸ ਜਿਹੜਾ ਦਿਨ ਚੜ੍ਹਿਆ ਸੀ ਉਹ ਤੁਹਾਡਾ ਦਿਨ ਪੂਰਾ ਹੋਇਆ, ਉਹਦਾ ਧੰਨਵਾਦ ਕਰਨਾ ਤੇ ਅਗਲੇ ਦਿਨ ਲਈ ਤੁਸੀਂ ਇਹ ਕਹਿਣਾ, ਪਰਮਾਤਮਾ ਅਗਲਾ ਦਿਨ ਵੀ ਸਰਬੱਤ ਲਈ ਸੁੱਖਾਂ ਸੁੱਖ ਦਾ ਚੜ੍ਹਾਈ ਤੂੰ, ਤੇਰੇ ਓਟ ਆਸਰੇ ਨਾਲ ਪੂਰਾ ਸੰਸਾਰ ਚੱਲਦਾ ਵਾ। ਸਿਰਫ ਇਹੀ ਗੱਲ ਕਹਿਣੀ ਹੈ ਤੁਸੀਂ, ਹੋਰ ਪਰਮਾਤਮਾ ਅੱਗੇ ਕੁਛ ਨਹੀਂ ਮੰਗਣਾ। ਫਿਰ ਚਾਹੇ ਤੁਹਾਡੇ ਕੋਲ ਕੋਈ ਚੀਜ਼ ਮਰਜ਼ੀ ਪਈ ਹੋਵੇ, ਉਹਦੇ ਵਹਿਮ ਭਰਮ ਤੁਸੀਂ ਨਹੀਂ ਕਰਨੇ। ਚਾਹੇ ਗੁਰਬਾਣੀ ਦੇ ਗੁਟਕਾ ਸਾਹਿਬ ਵੀ ਪਿਆ ਹੋਵੇ ਜਾਂ ਕੁਛ ਵੀ ਪਿਆ ਹੋਵੇ, ਫਿਰ ਤੁਸੀਂ ਵਹਿਮ ਭਰਮ ਨਹੀਂ ਕਰਨਾ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ।